ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਸਿੰਗਲ ਸੀਨ ਵਾਲੀ ਪਲਾਜੋ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਮਿਣ ਲਾਂਗੇ, ਕਿੰਨਾ ਕੱਪੜਾ ਹੈ ਮੇਰੇ ਕੋਲ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਨਾ ਇੱਕ, ਤੇ ਕਮੈਂਟ 'ਚ ਦੱਸਣਾ ਤੇ ਸ਼ੇਅਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਠੀਕ ਹੈ ਜੀ, ਇਹਨੂੰ ਫੋਲਡ ਕਰਕੇ ਦੇਖ ਲਾਂਗੇ ਆਪਾਂ। ਤੇ 2.5 ਮੀਟਰ ਮੇਰੇ ਕੋਲ ਕੱਪੜਾ ਹੈ। ਆਪਾਂ 4 ਫੋਲਡ ਕਰਕੇ ਇਹਦੀ ਕਟਿੰਗ ਕਰਨੀ ਹੈ ਤੇ ਆਪਾਂ ਫਰੰਟ ਤੇ ਕਾਟ ਵੀ ਪਾਵਾਂਗੇ। ਤੇ ਇਹਨੂੰ ਆਪਾਂ 4 ਫੋਲਡ ਕਰ ਲੈਣਾ ਕੱਪੜਾ ਉਲਟੀ ਸਾਈਡ ਤੋਂ। ਠੀਕ ਹੈ ਜੀ, ਬਰਾਬਰ ਕਰਕੇ ਕੱਪੜੇ ਨੂੰ 4 ਫੋਲਡ ਕਰ ਲੈਣਾ। ਠੀਕ ਹੈ ਜੀ, ਆਪਾਂ 4 ਫੋਲਡ ਕਰ ਲਿਆ ਤੇ ਖੁੱਲਾ ਪਾਸਾ ਆਪਣੇ ਵਾਲੇ ਸਾਈਡ ਤੇ ਰੱਖਣਾ ਹੈ ਤੇ ਬੰਦ ਸਾਈਡ ਦੂਜੀ ਸਾਈਡ ਤੇ ਰੱਖਣਾ। ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ ਕੱਪੜੇ ਨੂੰ। ਸਭ ਤੋਂ ਪਹਿਲਾਂ ਆਪਾਂ ਇੱਕ ਸਿੱਧੀ ਲਾਈਨ ਬਣਾਵਾਂਗੇ, ਕਾਨ ਕੱਢ ਦਾਂਗੇ। ਹਾਫ ਇੰਚ ਦੀ ਸਿੱਧੀ ਲਾਈਨ ਬਣਾ ਕੇ ਤੇ ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ 2 ਇੰਚ ਲਵਾਂਗੀ ਮੈਂ ਪਹਿਲੇ। ਠੀਕ ਹੈ ਜੀ, ਨੇਫਾ ਫੋਲਡ ਕਰਨ ਵਾਸਤੇ ਤੇ 2 ਇੰਚ ਫੇਰ ਦੁਬਾਰਾ ਲਵਾਂਗੀ ਕਿਉਂਕਿ ਮੈਂ ਕਾਟ ਪਾਣੀ ਹੈ 2 ਇੰਚ ਦੀ। ਠੀਕ ਹੈ ਜੀ, ਟੋਟਲ 4 ਇੰਚ ਲੈ ਲਿਆ ਮੈਂ। ਤੇ ਆਪਾਂ ਇਹਦੀ ਸਿੱਧੀ ਲਾਈਨ ਬਣਾ ਦਾਂਗੇ ਇੱਕ। ਇਹਦੀ ਸਿੱਧੀ ਲਾਈਨ ਬਣਾ ਦੇਣੀ ਹੈ।
4 ਇੰਚ ਲੈ ਕੇ 4 ਇੰਚ ਪੂਰਾ ਕੱਪੜਾ ਲੈ ਲਿਆ। ਪੂਰੇ ਕੱਪੜੇ ਤੋਂ ਚੌੜਾਈ ਚੋਂ 4 ਇੰਚ ਲੈ ਕੇ ਇੱਥੇ ਆਪਾਂ ਇੱਕ ਸਿੱਧੀ ਲਾਈਨ ਬਣਾਤੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਵਾਂਗੇ ਲੰਬਾਈ। ਇਹਦੀ ਲੰਬਾਈ ਹੈਗੀ 38 ਇੰਚ। ਆਪਾਂ ਪੂਰੀ 38 ਇੰਚ ਲੰਬਾਈ ਲੈ ਲੈਣੀ ਆ। ਤੇ ਪੂਰੇ ਪਲਾਜੋ ਤੇ ਆਪਾਂ 38 ਇੰਚ ਲੰਬਾਈ ਲੈ ਲੈਣੀ ਆ। ਉਸ ਤੋਂ ਬਾਅਦ ਇੱਥੇ ਵੀ ਆਪਾਂ ਇੱਕ ਸਿੱਧੀ ਲਾਈਨ ਬਣਾ ਦਾਂਗੇ 38 ਇੰਚ ਲੰਬਾਈ ਲੈ ਕੇ। ਇੱਕ ਸਟ੍ਰੇਟ ਲਾਈਨ ਬਣਾ ਦਾਂਗੇ ਇੱਥੇ। ਠੀਕ ਹੈ ਜੀ, ਮੈਂ ਸਟ੍ਰੇਟ ਲਾਈਨ ਬਣਾਤੀ। ਮੇਰਾ ਚੋਕ ਬਹੁਤ ਲਾਈਟ ਕਲਰ ਹੈ, ਘੱਟ ਦਿਖਾਈ ਦੇ ਰਿਹਾ ਹੋਏਗਾ ਤੁਹਾਨੂੰ। ਉਸ ਤੋਂ ਬਾਅਦ ਮੈਂ ਥੱਲੋਂ 2.5 ਇੰਚ ਫੋਲਡ ਵਾਸਤੇ ਲੈ ਰਹੀ ਹਾਂ, ਜਿਹੜਾ ਪੌਂਚੇ 'ਤੇ ਫੋਲਡ ਹੋਣਾ ਉਹ ਲੈ ਰਹੀ ਹਾਂ। ਤੇ ਉੱਥੇ ਵੀ ਆਪਾਂ ਇੱਕ ਸਿੱਧੀ ਸਟ੍ਰੇਟ ਲਾਈਨ ਬਣਾ ਦਾਂਗੇ 2.5 ਇੰਚ ਲੈ ਕੇ। ਉਹ ਤੋਂ ਬਾਅਦ ਆਪਾਂ ਕਮਰ ਲਵਾਂਗੇ। ਇੱਥੇ ਮੈਂ 13.5 ਇੰਚ ਲੈ ਰਹੀ ਹਾਂ ਕਮਰ। ਤੁਸੀਂ ਆਪਣੀ ਕਮਰ ਦੇ ਹਿਸਾਬ ਨਾਲ ਲੈ ਲੈਣਾ ਤੇ ਕਮਰ ਦੇ ਹਿਸਾਬ ਨਾਲ ਲੈ ਕੇ ਤੇ 4 ਇੰਚ ਦੀ ਲੂਜ਼ਿੰਗ ਲੈ ਲੈਣੀ ਆ। ਤੇ ਮੇਰੀ 13.5 ਇੰਚ ਲੈ ਰਹੀ ਹਾਂ ਮੈਂ ਇੱਥੋਂ ਤੇ ਆਸਣ ਇਹਦਾ 14.5 ਇੰਚ ਆ। ਠੀਕ ਹੈ ਜੀ, ਮੈਂ ਪੂਰਾ ਹੀ 14.5 ਇੰਚ ਲਵਾਂਗੀ, ਕਿਉਂਕਿ ਥੋੜ੍ਹਾ ਹੈਲਥੀ ਹੈ, ਹੈਲਥੀ ਲੇਡੀ ਦਾ। ਤਾਂ ਆਪਾਂ ਇੱਥੋਂ 14.5 ਇੰਚ ਲੈ ਲਾਂਗੇ। ਠੀਕ ਹੈ ਜੀ, ਆਸਣ ਮੈਂ 14.5 ਇੰਚ ਲੈ ਲਿਆ। ਉਹ ਤੋਂ ਬਾਅਦ ਇੱਥੋਂ ਮੈਂ 2.5 ਇੰਚ ਲੈ ਰਹੀ ਹਾਂ ਕਰੋਚ ਏਰੀਆ। ਇਹ ਬਹੁਤ ਹੀ ਸੌਖਾ ਹੈ, ਇਹਦਾ ਜ਼ਿਆਦਾ ਨਹੀਂ ਹੈਗਾ ਤੇ ਬਹੁਤ ਹੀ ਜਲਦੀ ਕਟਿੰਗ ਹੋ ਜਾਂਦਾ, ਸਟਿਚਿੰਗ ਵੀ ਬਹੁਤ ਜਲਦੀ ਹੋ ਜਾਂਦਾ। ਇੱਥੋਂ ਆਪਾਂ ਕਾਟ ਪਾ ਦਾਂਗੇ 1.5 ਇੰਚ ਦੀ। ਉਹ ਤੋਂ ਬਾਅਦ ਆਪਾਂ ਪੌਂਚਾ ਲਵਾਂਗੇ। ਇਹਦਾ 11 ਇੰਚ ਤਿਆਰ ਆ ਪੌਂਚਾ ਤੇ ਮੈਂ 1 ਇੰਚ ਐਕਸਟਰਾ ਲੈ ਰਹੀ ਹਾਂ, 12 ਇੰਚ ਲੈ ਰਹੀ ਹਾਂ। ਤੇ ਇਹਨੂੰ ਆਪਾਂ ਸਕੇਲ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ।
ਠੀਕ ਹੈ ਜੀ, ਇੱਥੋਂ ਆਪਾਂ ਹੁਣ ਕਟਿੰਗ ਕਰ ਦਾਂਗੇ। ਇਹਦਾ ਪੂਰਾ ਮਾਰਕ ਹੋ ਗਿਆ। ਪਹਿਲਾਂ ਲੰਬਾਈ 'ਚੋਂ ਜਿਹੜਾ ਵੱਧ ਕੱਪੜਾ ਉਹ ਆਪਾਂ ਕਟਿੰਗ ਕਰ ਲਿਆ। ਉਹ ਤੋਂ ਬਾਅਦ ਇਹਦੇ ਨਾਲ ਨਾਲ ਕਟਿੰਗ ਕਰ ਦਾਂਗੇ। ਇਹਦੀ ਮੈਂ ਸਟਿਚਿੰਗ ਵੀ ਪਾਵਾਂਗੀ, ਉਹ ਵੀ ਤੁਸੀਂ ਪਲੀਜ਼ ਦੇਖਣੀ। ਤੇ ਮੈਂ ਹਾਫ ਹਾਫ ਇੰਚ ਦਾ ਵੱਧ ਮਾਰਜਨ ਲੈ ਕੇ ਕਟਿੰਗ ਕਰਤਾ। ਉਹ ਤੋਂ ਬਾਅਦ ਆਪਾਂ ਆ ਦੇਖੋ ਦੋ ਪੱਲੇ ਚੁੱਕਣੇ ਆ, ਆਪਾਂ ਫਰੰਟ ਦੀ ਕਾਟ ਪਾਵਾਂਗੇ। ਮੈਂ ਉੱਪਰੋਂ 4 ਇੰਚ ਐਕਸਟਰਾ ਰੱਖਿਆ ਸੀ, ਆਪਾਂ ਇੱਥੋਂ 2 ਇੰਚ ਦੀ ਕਾਟ ਪਾ ਦਾਂਗੇ। ਫਰੰਟ ਸਾਈਡ ਤੇ 2 ਇੰਚ ਦੀ ਕਟਿੰਗ ਕਰ ਦਾਂਗੇ ਸੈਂਟਰ ਤੱਕ। ਆ ਸੈਂਟਰ ਲਾਈਨ ਬਣੀ ਹੋਈ ਹੈ, ਇੱਥੇ ਤੱਕ ਆਪਾਂ ਇੱਥੋਂ 2 ਇੰਚ ਦੀ ਕਟਿੰਗ ਕਰ ਦੇਣੀ ਹੈ ਇਹਨੂੰ ਇਹਦੇ ਨਾਲ ਮਿਲਾ ਕੇ। ਠੀਕ ਹੈ ਜੀ, ਆਸਣ ਵਾਲੀ ਸਾਈਡ ਤੇ ਸੈਂਟਰ ਸਾਈਡ ਤੇ ਦੇਖ ਸਕਦੇ, ਲੱਭ ਰਿਹਾ ਹੋਏਗਾ ਤੁਹਾਨੂੰ, ਦਿਖਾਈ ਦੇ ਰਿਹਾ ਹੋਏਗਾ। ਤੇ ਠੀਕ ਹੈ, ਇੱਥੋਂ ਆਪਾਂ ਕਾਟ ਦੀ ਕਟਿੰਗ ਕਰ ਦਾਂ, ਕਾਟ ਪਾ ਦਾਂਗੇ। ਤੇ ਪਿਛਲੀ ਸਾਈਡ ਤੇ ਆਪਾਂ 2 ਇੰਚ ਐਕਸਟਰਾ ਰੱਖ ਕੇ ਤੇ ਉਹਦੀ ਤਿਰਛੀ ਕਾਟ ਪਾਣੀ ਆ ਕਿ ਜਾਂ ਤਾਂ ਕਿ ਖਿੱਚ ਨਾ ਪਵੇ। ਤੇ ਆਪਾਂ ਅਗਲੀ ਸਾਈਡ ਤੇ 2 ਇੰਚ ਐਕਸਟਰਾ ਰੱਖਿਆ ਹੋਇਆ ਤੇ ਇਹਨੂੰ ਆਪਾਂ ਕਟਿੰਗ ਕਰ ਦੇਣਾ। 4 ਇੰਚ ਤੋਂ 2 ਇੰਚ ਕਟਿੰਗ ਕਰ ਦੇਣਾ ਫਰੰਟ ਸਾਈਡ ਤੇ ਸੈਂਟਰ ਤੱਕ। ਠੀਕ ਹੈ ਜੀ, ਇੱਥੇ ਤੱਕ ਕਟਿੰਗ ਕੀਤਾ, ਹੁਣ ਧਿਆਨ ਨਾਲ ਦੇਖਿਓ। ਉਹ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਅੱਗੇ ਕਰ ਲੈਣਾ। ਆ ਦੇਖੋ, ਇੱਥੇ ਕਟਿੰਗ ਕਰਤਾ ਆਪਾਂ। ਤੇ ਉਹ ਤੋਂ ਬਾਅਦ ਇਹ ਬੈਕ ਸਾਈਡ ਆਸਣ, ਇੱਥੋਂ ਆਪਾਂ ਰੱਖ ਕੇ ਸਕੇਲ, ਬੈਕ ਸਾਈਡ ਆਪਾਂ ਕਟਿੰਗ ਨਹੀਂ ਕਰਨੀ, 2 ਇੰਚ ਐਕਸਟਰਾ ਰਹਿਣ ਦੇਣਾ। ਇੱਥੋਂ ਜਿੱਥੋਂ ਕਟਿੰਗ ਕੀਤਾ ਉਹਨੂੰ ਉਹਦਾ ਤਿਰਛੀ, ਆ ਦੇਖੋ, ਤਿਰਛੀ ਇੱਕ ਲਾਈਨ ਬਣਾ ਦਾਂਗੇ ਆਪਾਂ, ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਤੇ ਬੈਕ ਸਾਈਡ 2 ਇੰਚ ਐਕਸਟਰਾ ਰੱਖਿਆ ਗਿਆ ਇੱਦਾਂ ਕਿ ਕਾਟ ਪੈ ਗਈ। ਤੇ ਇਹਨਾਂ ਬਹੁਤ ਵਧੀਆ ਫਿਟਿੰਗ ਬਣਦੀ ਹੈ ਤੇ ਖਿੱਚ ਨਹੀਂ ਪੈਂਦੀ ਹੈਗੀ ਪਲਾਜੋ ਤੇ ਬੈਠਣ ਉੱਠਣ ਲੱਗਿਆਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਕਟਿੰਗ ਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹਦੀ ਮੈਂ ਕਟਿੰਗ ਵੀ ਪਾਵਾਂਗੀ, ਉਹ ਵੀ ਤੁਸੀਂ ਜ਼ਰੂਰ ਦੇਖਣੀ। Thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।